ਪੰਜਾਬ ਖੜਾ ਹੋਏਗਾ, ਬੱਚਾ ਬੱਚਾ ਖੜਾ ਹੋਏਗਾ ਔਰ ਸਾਡੇ ਕਿਸਾਨ ਭਰਾਵਾਂ ਦੀ ਜਿੱਤ ਹੋਏਗੀ। ਇੰਨੀਆਂ ਗੱਲਾਂ ਕਰਦਾ ਹੈ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਲਾਰੈਂਸ ਚੌਧਰੀ ਜੀ, ਜਿਨ੍ਹਾਂ ਨੇ ਬਹੁਤ ਹੀ ਤਫਸੀਲ ਦੇ ਨਾਲ ਆਪ ਜੀ ਨੂੰ ਜਾਣੂ ਕਰਵਾਇਆ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਗੁਰਨਾਮ ਸਿੰਘ ਜੀ ਸਿੰਗੜੀ ਵਾਲਾ, ਉਹ ਸੰਗਤਾਂ ਦੇ ਸਨਮੁਖ ਹੋਣ। ਤੋਂ ਮੈਂ ਜਿਹੜੇ ਮੇਰੇ ਨੌਜਵਾਨ ਵੀਰ ਆ, ਜਿਹੜੇ ਵਲੰਟੀਅਰ ਵੀਰ ਆ, ਉਹ ਇੱਧਰ ਖੜੇ ਰਹਿਣ। ਬਾਕੀਆਂ ਨੂੰ ਬੇਨਤੀ ਕਰਦਾ ਕਿ ਇੱਧਰ ਪੰਡਾਲ ਵਿੱਚ ਆਉਣ ਦੀ ਕਿਰਪਾਲਤਾ ਕਰੋ। ਸਿੰਗੜੀ ਵਾਲਾ ਤੋਂ ਸਾਹਿਬ ਤੋਂ ਬਾਅਦ ਸਾਡੇ ਪ੍ਰਧਾਨ ਜੀ ਜਿਹੜੇ ਆ, ਉਹ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਨਗੇ ਤੇ ਉਸ ਤੋਂ ਬਾਅਦ ਇਹ ਧਰਨਾ ਸਮਾਪਤ ਕਰ ਦਿੱਤਾ ਜਾਵੇਗਾ। ਹੁਣ ਮੈਂ ਬੇਨਤੀ ਕਰਦਾ ਗੁਰਨਾਮ ਸਿੰਘ ਜੀ ਸਿੰਗੜੀ ਵਾਲਾ।
ਕਿਸਾਨ ਜਥੇਬੰਦੀਆਂ ਵੱਲੋਂ ਦਿੱਤੇ ਇਸ ਬੰਦ ਦੇ ਸੱਦੇ ਨੂੰ ਸਫਲ ਬਣਾਉਣ ਆਏ ਮੇਰੇ ਕਿਸਾਨ, ਮਜ਼ਦੂਰ, ਮੁਲਾਜ਼ਮ, ਵਪਾਰੀ ਵਰਗ ਦੇ ਨੌਜਵਾਨ ਸਾਡੇ ਵੀਰ, ਸਭ ਤੋਂ ਪਹਿਲਾਂ ਮੈਂ ਬੜੀ ਨਿਮਰਤਾ ਸਹਿਤ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਾਡੇ ਆਗੂ ਲਾਰੈਂਸ ਚੌਧਰੀ ਜੀ ਨੇ, ਕਰਨੈਲ ਸਿੰਘ ਲਵਲੀ ਜੀ ਨੇ ਤੇ ਹੋਰ ਸਾਡੇ ਆਗੂਆਂ ਨੇ ਤੁਹਾਨੂੰ ਬੜੇ ਵਿਸਥਾਰ ਦੇ ਨਾਲ ਅੱਜ ਜੋ ਇਹ ਜਿਹੜਾ ਧਰਨਾ ਚੱਲ ਰਿਹਾ ਆ ਉਹਦੇ ਬਾਰੇ ਦੱਸਿਆ ਕਿ ਇਹ ਜਿਹੜਾ ਬੰਦ ਵਾ ਉਹ ਸਾਨੂੰ ਕਿਸਾਨ ਜਥੇਬੰਦੀਆਂ ਨੂੰ ਕਿਉਂ ਦੇਣਾ ਪਿਆ। ਅੱਜ ਦੇਸ਼ ਦੇ ਜਿਹੜੇ ਹਾਲਾਤ ਵਾ, ਜਿੱਥੇ ਕਿਸਾਨੀ ਜਿਹੜੀ ਸਾਡੀ ਆ ਉਹਨੂੰ ਨਪੀੜਿਆ ਜਾ ਰਿਹਾ ਆ ਤੇ ਦੂਸਰੇ ਪਾਸੇ ਸਾਡੇ ਜਿਹੜੇ ਮਜ਼ਦੂਰ ਵਰਗ ਵਾ ਉਹਦੇ ਹੱਕਾਂ ਦੇ ਉੱਤੇ ਕੇਂਦਰ ਸਰਕਾਰ ਵੱਲੋਂ ਲਗਾਤਾਰ ਡਾਕੇ ਮਾਰੇ ਜਾ ਰਹੇ ਆ। ਇਸੇ ਹੀ ਤਰੀਕੇ ਦੇ ਨਾਲ ਜਿਹੜਾ ਵਪਾਰੀ ਵਰਗ ਨਾਲ ਸੰਬੰਧਿਤ ਜਿਹੜੇ ਕਾਨੂੰਨ ਵਾ ਉਹ ਘੜੇ ਜਾ ਰਹੇ ਸਰਕਾਰਾਂ ਵੱਲੋਂ, ਔਰ ਉਹਦੇ ਬਰਖਲਾਫ ਸਾਡੇ ਵਪਾਰੀ ਵਰਗ ਵੱਲੋਂ ਇਸ ਬੰਦ ਦੇ ਵਿੱਚ ਉਸ ਚੀਜ਼ ਨੂੰ ਮਹਿਸੂਸ ਕਰਦਿਆਂ ਹੋਇਆਂ ਵੱਡੀ ਪੱਧਰ ਤੇ ਜਿੱਥੇ ਸ਼ਮੂਲੀਅਤ ਕੀਤੀ ਆ, ਉੱਥੇ ਆਪ ਮੁਹਾਰੇ ਪੰਜਾਬ ਬੰਦ ਨੂੰ ਸਫਲ ਬਣਾਉਣ ਲਈ ਬਹੁਤ ਵੱਡਾ ਸਹਿਯੋਗ ਦਿੱਤਾ। ਅਸੀਂ ਸਿੱਖ, ਮੁਸਲਮ, ਦਲਿਤ, ਈਸਾਈ ਸਾਂਝਾ ਫਰੰਟ ਦੇ ਸਾਰੇ ਸਾਡੇ ਮੈਂਬਰਾਂ ਨੇ, ਆਗੂ ਸਾਹਿਬਾਨ ਨੇ ਸਵੇਰ ਤੋਂ ਹੀ ਸ਼ਹਿਰ ਦੇ ਵਿੱਚ ਅਸੀਂ ਲੱਗੇ ਹੋਏ ਆ ਸੰਗਤਾਂ ਨੂੰ ਬੇਨਤੀ ਕਰਨ।
ਔਰ ਉਹਦੇ ਵਿੱਚ ਆਪ ਮੁਹਾਰੇ ਹੀ ਸਾਰੇ ਪਾਸੇ ਬਹੁਤ ਵਧੀਆ ਸਹਿਯੋਗ ਜਿਹੜਾ ਸੰਗਤਾਂ ਨੇ ਸਾਨੂੰ ਅੱਜ ਦਿੱਤਾ। ਜਿੱਥੇ ਅਸੀਂ ਉਹਨਾਂ ਸੰਗਤਾਂ ਦੇ ਧੰਨਵਾਦੀ ਆ, ਉੱਥੇ ਦੇਸ਼ ਦੇ ਜਿਹੜੇ ਹਾਲਾਤ ਵਾ ਉਹਨਾਂ ਨੂੰ ਵੀ ਸਾਨੂੰ ਜ਼ਰੂਰ ਵਾਚਣਾ ਚਾਹੀਦਾ ਆ ਕਿ ਜਿਹੜੀ ਕੇਂਦਰ ਦੀ ਸਰਕਾਰ ਮੋਦੀ ਨਰਿੰਦਰ ਮੋਦੀ ਦੀ ਆ, ਜਦੋਂ ਵੀਹ ਸੌ ਚੌਦਾਂ ਦੇ ਵਿੱਚ ਉਹ ਹੋਂਦ 'ਚ ਆਈ ਸੀਗੀ, ਦੇਸ਼ ਦੇ ਉੱਤੇ ਸਿਰਫ ਛਪੰਜਾ ਲੱਖ ਕਰੋੜ ਜਿਹੜਾ ਕਰਜ਼ਾ ਜਿਹੜਾ ਸੀਗਾ, ਤੇ ਔਰ ਅੱਜ ਉਹ ਕਰਜ਼ਾ ਜਿਹੜਾ ਵੱਧ ਕੇ ਦੋ ਸੌ ਪੰਜ ਲੱਖ ਕਰੋੜ ਜਿਹੜਾ ਡਾਲਰ ਜਿਹੜਾ ਉਹ ਕਰਜ਼ਾ ਹੋ ਚੁੱਕਾ ਆ। ਜਿਹੜੀ ਦੇਸ਼ ਦੀ ਜੀਡੀਪੀ ਆ ਉਹ ਤਿੰਨ ਪੁਆਇੰਟ ਚਾਰ ਜੀਡੀਪੀ ਆ ਸਾਡੇ ਦੇਸ਼ ਦੀ, ਔਰ ਤਿੰਨ ਪੁਆਇੰਟ ਤਿੰਨ ਜਿਹੜਾ ਆ ਦੇਸ਼ ਦਾ ਜਿਹੜਾ ਕਰਜ਼ਾ ਹੈ ਜੀਡੀਪੀ ਦੇ ਹੰਡਰਡ ਪਰਸੈਂਟ ਹੋਣ ਜਾ ਰਿਹਾ ਆ। ਇਹ ਦੇਸ਼ ਦੀ ਹਾਲਾਤ ਜਿਹੜੇ ਉਹ ਕਰ ਦਿੱਤੇ ਆ। ਔਰ ਲਗਾਤਾਰ ਇੱਥੇ ਧਰਮਾਂ ਦਾ ਜਿਹੜਾ ਵਖਰੇਵਾਂ ਪਾ ਕੇ ਕੇਂਦਰ ਦੀ ਜਿਹੜੀ ਇਹ ਮੁਤੱਸਬੀ ਸਰਕਾਰ ਵਾ, ਲਗਾਤਾਰ ਜਿਹੜੇ ਆਪਣੇ ਜਿਹੜੇ ਉਹ ਵਾਰ ਲੋਕਾਂ ਤੇ ਕਰ ਰਹੀ ਆ, ਔਰ ਲੋਕਾਂ ਦੇ ਵਿੱਚ ਧਰਮਾਂ ਦੇ ਆਧਾਰ ਦੇ ਉੱਤੇ ਵੰਡੀਆਂ ਪਾ ਕੇ ਲਗਾਤਾਰ ਲੋਕਾਂ ਦੇ ਵਿੱਚ ਇੱਕ ਭਰਮ ਫੈਲਾ ਰਹੇ ਆ ਕਿ ਇਹ ਜਿਹੜੀ ਸਰਕਾਰ ਇਸੇ ਤਰੀਕੇ ਨਾਲ ਤਾਨਾਸ਼ਾਹੀ ਨਾਲ ਚੱਲ ਚੱਲਦੀ ਰਹੂਗੀ। ਲੇਕਿਨ ਹੁਣ ਜਿਹੜੀ ਅੰਤਰਰਾਸ਼ਟਰੀ ਪੱਧਰ ਤੇ ਹਾਲਾਤ ਜਿਹੜੇ ਇੰਨੇ ਲਗਾਤਾਰ ਬਦਲ ਰਹੇ ਆ, ਜਿਹੜੇ ਵਿਦੇਸ਼ੀ ਸੈਲਾਨੀ ਆ, ਜਿਹੜੇ ਘੁੰਮਣ ਫਿਰਨ ਜਿਹੜੇ ਆਉਂਦੇ ਲੋਕ ਵਾ, ਅਗਰ ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ ਦੇ ਕਿਸੇ ਉੱਥੇ ਲੋਕਾਂ ਨੇ ਜੇ ਸੋਚਣਾ ਆ ਵੀ ਅਸੀਂ ਜਿਹੜਾ ਆ ਕਿਹੜੇ ਦੇਸ਼ ਦੇ ਵਿੱਚ ਘੁੰਮਣ ਫਿਰਨ ਜਾਈਏ, ਤੇ ਦੇਸ਼ ਦਾ ਜਿਹੜਾ ਉਨਤਾਲੀਵਾਂ ਨੰਬਰ ਚਲੇ ਗਿਆ ਆ, ਔਰ ਕੋਈ ਵੀ ਇੱਥੇ ਘੁੰਮਣ ਫਿਰਨ ਨਹੀਂ ਆ ਰਿਹਾ। ਲਗਾਤਾਰ ਇੱਥੇ ਦੀ ਜਿਹੜੀ ਸਥਿਤੀ ਆ ਉਹ ਡਾਮਾਡੋਲ ਹੋ ਰਹੀ ਆ। ਮੇਰਾ ਇਹ ਕਹਿਣ ਤੋਂ ਭਾਵ ਆ ਕਿ ਹਰ ਖੇਤਰ ਦੇ ਵਿੱਚ ਦੇਸ਼ ਦੀ ਜਿਹੜੀ ਆ ਲਗਾਤਾਰ ਹਾਲਤ ਜਿਹੜੀ ਉਹ ਵਿਗੜਦੀ ਜਾ ਰਹੀ ਆ, ਨਿੱਘਰਦੀ ਜਾ ਰਹੀ ਆ, ਔਰ ਕਿਸਾਨੀ ਦੇ ਉੱਤੇ ਬਹੁਤ ਵੱਡਾ ਜਿਹੜਾ ਵਾਰ ਵਾ ਉਹ ਕੇਂਦਰ ਸਰਕਾਰ ਨੇ ਕੀਤਾ। ਅਸੀਂ ਜਿਹੜੀ ਬਾਜ਼ਾਰ ਦੇ ਵਿੱਚੋਂ ਚੀਜ਼ ਕੋਈ ਵੀ ਖਰੀਦ ਕੇ ਲੈ ਕੇ ਆਉਂਦੇ ਆ, ਉਹਦੇ ਉੱਤੇ ਐਮ ਆਰ ਪੀ ਹੁੰਦੀ ਆ। ਐਮ ਆਰ ਪੀ ਦਾ ਮਤਲਬ ਆ ਮੈਕਸੀਮਮ ਰਿਟੇਲ ਪ੍ਰਾਈਸ, ਮਤਲਬ ਵੱਧੋ ਵੱਧ ਜਿਹੜਾ ਮੁੱਲ ਵਾ ਉਹ ਅਸੀਂ ਉੱਥੇ ਲੈ ਸਕਦੇ ਆ ਸਾਡੇ ਦੁਕਾਨਦਾਰ ਵੀਰ। ਲੇਕਿਨ ਕਿਸਾਨ ਕੀ ਮੰਗ ਰਿਹਾ ਆ? ਕਿਸਾਨ ਮੰਗ ਰਿਹਾ ਐਮਐਸਪੀ। ਐਮਐਸਪੀ ਦਾ ਭਾਵ ਆ ਮਿਨੀਮਮ ਸਪੋਰਟ ਪ੍ਰਾਈਸ, ਘੱਟ ਤੋਂ ਘੱਟ ਲਾਗਤ। ਜਿਹੜੀ ਕਿਸਾਨ ਫਾਇਦਾ ਵੀ ਨਹੀਂ ਮੰਗ ਰਿਹਾ ਉਹਦੇ ਤੋਂ, ਕੋਈ ਆਪਣਾ ਪ੍ਰੋਫਿਟ ਨਹੀਂ ਮੰਗ ਰਿਹਾ। ਕਿਸਾਨ ਸਿਰਫ ਆਪਣੀ ਜਿਹੜੀ ਲਾਗਤ ਵਾ, ਘੱਟੋ ਘੱਟ ਲਾਗਤ ਜਿਹੜੀ ਉਹ ਸਿਰਫ ਮੰਗ ਰਿਹਾ ਆ। ਸਾਡੇ ਸਾਰੇ ਭਰਾਵਾਂ ਨੂੰ ਇਹ ਗੱਲ ਜਿਹੜੀ ਆ ਉਹ ਸਮਝਾਉਣ ਦੇ ਵਿੱਚ ਇਹ ਸਾਡੀ ਜਿਹੜੀ ਆ ਉਹ ਭਾਵੇਂ ਕਿ ਕੋਈ ਗਲਤੀ ਹੋ ਸਕਦੀ ਸਾਡੇ ਕੋਲੋਂ, ਲੇਕਿਨ ਹੌਲੀ ਹੌਲੀ ਇਹ ਜਿਹੜੀ ਸਾਰੀ ਗੱਲ ਵਾ ਆਮ ਲੋਕਾਂ ਨੂੰ ਜਿਹੜੀ ਸਮਝ ਦਾ ਹਿੱਸਾ ਬਣਨ ਲੱਗ ਪਈ ਆ। ਜਿਸ ਪੱਧਰ ਦੇ ਉੱਤੇ ਇਸ ਵਾਰ ਵਪਾਰ ਮੰਡਲ ਵਾਲਿਆਂ ਨੇ ਜਿਹੜੇ ਨਵੇਂ ਖੇਤੀ ਕਾਨੂੰਨ ਨਵੇਂ ਢੰਗ ਦੇ ਨਾਲ ਕੇਂਦਰ ਸਰਕਾਰ ਲਾਗੂ ਕਰਨ ਜਾ ਰਹੀ ਆ, ਉਹਨਾਂ ਨੂੰ ਪਛਾਣਦਿਆਂ ਹੋਇਆਂ ਉਹ ਉਹਦਾ ਵਿਰੋਧ ਲਗਾਤਾਰ ਉਹ ਕਰ ਰਹੇ ਆ ਤੇ ਇਸ ਬੰਦ ਦੇ ਵਿੱਚ ਵੀ ਉਹਨਾਂ ਨੇ ਬਹੁਤ ਵੱਡੀ ਸ਼ਮੂਲੀਅਤ ਕਰਕੇ ਇਹਨੂੰ ਸਫਲ ਬਣਾਇਆ। ਔਰ ਕੇਂਦਰ ਸਰਕਾਰ ਜਿਹੜੀ ਜ਼ਾਲਮਾਨਾ ਢੰਗ ਨਾਲ ਕੇਵਲ ਕੁਝ ਕਾਰਪੋਰੇਟ ਘਰਾਣਿਆਂ ਨੂੰ ਹੀ ਆਪਣੇ ਜਿਹੜਾ ਉਹ ਲਾਭ ਜਿਹੜਾ ਪਹੁੰਚਾ ਰਹੀ ਆ। ਔਰ ਗੁਜਰਾਤ ਮਾਡਲ ਇਸ ਦੇਸ਼ ਦੇ ਵਿੱਚ ਨਰਿੰਦਰ ਮੋਦੀ ਸਰਕਾਰ ਨੇ ਗੁਜਰਾਤ ਮਾਡਲ ਜਿਹੜਾ ਲਾਗੂ ਕਰਨ ਦਾ ਇੱਕ ਬੀੜਾ ਜਿਹੜਾ ਚੁੱਕਿਆ ਸੀਗਾ। ਗੁਜਰਾਤ ਦੀ ਜਿਹੜੀ ਹਾਲਾਤ ਵਾ ਅੱਜ ਜਿਹੜੇ ਆ, ਉਹ ਗੁਜਰਾਤੀ ਲੋਕ ਅਮਰੀਕਾ ਦੀ ਜਿਹੜੀਆਂ ਦੋ ਨੰਬਰ ਦੇ ਵਿੱਚ ਕੰਧਾਂ ਟੱਪ ਟੱਪ ਕੇ ਉਹ ਜਾ ਰਹੇ ਆ। ਇਹੋ ਜਿਹਾ ਗੁਜਰਾਤ ਮਾਡਲ ਜਿਹੜਾ ਆ ਨਰਿੰਦਰ ਮੋਦੀ ਨੇ ਦੇਸ਼ ਦੇ ਵਿੱਚ ਲਾਗੂ ਕੀਤਾ। ਜਿਹੜੇ ਆਪਣੇ ਨੂੰ ਖੁਸ਼ਹਾਲ ਦੱਸਦੇ ਗੁਜਰਾਤੀ ਆ, ਉਹਨਾਂ ਨੂੰ ਵੀ ਭੱਜ ਕੇ ਦੋ ਨੰਬਰ ਦੇ ਵਿੱਚ ਅਮਰੀਕਾ ਦੇ ਵਿੱਚ ਜਾਣਾ ਪੈ ਰਿਹਾ ਆ। ਇਹ ਹਾਲਾਤ ਵਾ ਸਿਰਫ ਇੱਕ ਗੋਦੀ ਮੀਡੀਆ ਦੀ ਪ੍ਰੋਪਾਗੈਂਡੇ ਦੇ ਨਾਲ ਇਹਨਾਂ ਨੇ ਇਹੋ ਜਿਹੜੇ ਹਾਲਾਤ ਵਾ ਦੇਸ਼ ਦੇ ਵਿੱਚ ਜਿਹੜੇ ਦਿਖਾਉਣ ਦੇ ਯਤਨ ਕੀਤੇ ਆ। ਲੇਕਿਨ ਹੌਲੀ ਹੌਲੀ ਸਾਰੇ ਵਰਗਾਂ ਨੂੰ ਇਹ ਇਹਨਾਂ ਦੀ ਜਿਹੜੀਆਂ ਚਾਲਾਂ ਆ ਉਹ ਸਮਝ ਆ ਰਹੀਆਂ ਆ ਔਰ ਇਹਨਾਂ ਦਾ ਮੂੰਹ ਤੋੜ ਜਿਹੜਾ ਜਵਾਬ ਆ, ਜਿਸ ਤਰੀਕੇ ਨਾਲ ਅੱਜ ਬੰਦ ਨੂੰ ਤੁਸੀਂ ਸਫਲ ਬਣਾਇਆ ਆ, ਉਹ ਲੋਕ ਇਹੋ ਲਗਾਤਾਰ ਦੇਣਗੇ। ਇਹ ਜਿਹੜੀ ਆਵਾਜ਼ ਵਾ, ਇਹ ਆਵਾਜ਼ ਪੰਜਾਬ ਤੋਂ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਸਾਨੂੰ ਸੰਦੇਸ਼ ਦਿੱਤਾ ਆ, ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ, ਉਹ ਜਿਹੜਾ ਮੈਸੇਜ ਗੁਰੂ ਸਾਹਿਬ ਨੇ ਇੱਥੋਂ ਬਾਬਰ ਨੂੰ ਜਾਬਰ ਕਹਿਣ ਦਾ ਉਹ ਸਾਨੂੰ ਜਿਹੜਾ ਸੰਦੇਸ਼ ਦਿੱਤਾ ਆ, ਸਾਨੂੰ ਜਿਹੜਾ ਉਪਦੇਸ਼ ਦਿੱਤਾ ਆ, ਉਹ ਤੋਂ ਸੇਧ ਲੈ ਕੇ ਪੰਜਾਬ ਦੇ ਲੋਕ ਇਹਨਾਂ ਜ਼ਾਲਮ ਲੋਕਾਂ ਦਾ ਮੂੰਹ ਜਿਹੜਾ ਉਹ ਜ਼ਰੂਰ ਭੰਨਣਗੇ ਤੇ ਅੰਤ ਵਿੱਚ ਸਰਕਾਰਾਂ ਨੂੰ ਇਹ ਕਿਸਾਨ ਕਿਸਾਨਾਂ ਦੇ ਸੰਘਰਸ਼ ਅੱਗੇ ਉਹ ਝੁਕਣਾ ਪਊਗਾ ਤੇ ਇਹਨਾਂ ਦੀਆਂ ਜਿਹੜੀਆਂ ਮੰਗਾਂ, ਵਾਜਬ ਮੰਗਾਂ ਆ, ਉਹ ਮੰਨਣੀਆਂ ਪੈਣਗੀਆਂ। ਅੱਜ ਵੱਡੀ ਪੱਧਰ ਤੇ ਮੁਲਾਜ਼ਮ ਵਰਗਾਂ ਨੇ ਟਰਾਂਸਪੋਰਟ ਨਾਲ ਸੰਬੰਧਿਤ ਉਹਨਾਂ ਨੇ ਬਹੁਤ ਵੱਡੀ ਪੱਧਰ ਤੇ ਵਪਾਰ ਯੂਨੀਅਨਾਂ, ਹੋਰ ਯੂਨੀਅਨਾਂ ਨੇ ਬਹੁਤ ਵੱਡੀ ਪੱਧਰ ਤੇ ਇੱਥੇ ਸਾਡੇ ਸਮਰਥਨ ਦਿੱਤਾ ਆ ਤੇ ਇਹ ਨਿਸ਼ਾਨੀ ਆ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਸੰਘਰਸ਼ ਵਾ ਇਹਦੇ ਵਿੱਚ ਅਸੀਂ ਜਿੱਤ ਪ੍ਰਾਪਤ ਕਰਾਂਗੇ। ਸਰਕਾਰਾਂ ਦੀਆਂ ਜਿਹੜੀਆਂ ਮਨਸ਼ਾ ਆ ਉਹਦੇ ਉੱਤੇ ਅਸੀਂ ਵੱਡਾ ਵਾਰ ਕਰਾਂਗੇ ਏਕੇ ਦੇ ਨਾਲ ਔਰ ਆਪਣੀ ਜਿੱਤ ਪ੍ਰਾਪਤ ਕਰਾਂਗੇ। ਤੇ ਅੰਤ ਵਿੱਚ ਮੈਂ ਤੁਹਾਡਾ ਧੰਨਵਾਦ ਹੁੰਦਾ ਹੋਇਆ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਗੁਰਨਾਮ ਸਿੰਘ ਜੀ ਸਿੰਗੜੀ ਵਾਲਾ। ਹੁਣ ਮੈਂ ਬੇਨਤੀ ਕਰਦਾ ਸਰਦਾਰ ਹਰਪਾਲ ਸਿੰਘ ਜੀ ਸੰਘਾ ਸਾਹਿਬ ਨੂੰ ਕਿ ਉਹ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਨ। ਸਰਦਾਰ ਹਰਪਾਲ ਸਿੰਘ ਜੀ ਸੰਘਾ।
ਸਤਿਕਾਰਯੋਗ ਕਿਸਾਨ ਭਰਾਵੋ, ਅੱਜ ਤੁਸੀਂ ਬਹੁਤ ਲੰਮਾ ਸਮਾਂ ਇੱਥੇ ਧਰਨੇ ਨੂੰ ਇੱਥੇ ਕਾਮਯਾਬ ਕੀਤਾ ਤੇ ਨਾਲ ਉਹਨਾਂ ਸਾਰੇ ਹੋਰ ਜਿਹੜੇ ਮੁਲਾਜ਼ਮ ਵੀਰ ਆ ਜਾਂ ਸ਼ਹਿਰ ਚੋਂ ਆਈਆਂ ਜਿਹੜੀਆਂ ਜਥੇਬੰਦੀਆਂ, ਲਾਰਸ ਚੌਧਰੀ ਜੀ, ਉਹਨਾਂ ਦੇ ਸਾਥੀ ਤੇ ਨਾਲ ਹੀ ਗੁਰੂ ਰਾਮਦਾਸ ਲੰਗਰ ਦਾ, ਜਿਨ੍ਹਾਂ ਨੇ ਦਿੱਲੀ ਮੋਰਚੇ ਵਿੱਚ ਵੀ ਕਿਸਾਨਾਂ ਦੀ ਬਹੁਤ ਮਦਦ ਕੀਤੀ ਸੀ, ਉੱਥੇ ਜਿਹੜਾ ਲੰਗਰ ਲਾ ਰੱਖਿਆ ਸੀ, ਅੱਜ ਵੀ ਜਦੋਂ ਅਸੀਂ ਉਹਨਾਂ ਨੂੰ ਕਹੀਏ ਉਹ ਸਾਡੀ ਮਦਦ ਕਰਦੇ ਆ। ਅੱਜ ਉਹਨਾਂ ਨੇ ਲੰਗਰ ਭੇਜਿਆ, ਚਾਹ ਦੇ ਲੰਗਰ ਲਾਏ ਆ, ਅਸੀਂ ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ। ਸੋ ਕਿਸਾਨ ਵੀਰੋ, ਇਸ ਮੋਰਚੇ ਨੂੰ ਅੱਜ ਦੇ ਨੂੰ ਅਸੀਂ ਇੱਥੇ ਸਮਾਪਤ ਕਰ ਦੇਣਾ। ਸੋ ਤੁਹਾਡੇ ਜਿਹੜੇ ਤੁਸੀਂ ਚੱਲ ਕੇ ਆਏ ਆ, ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਕੁਝ ਨਾਅਰੇ ਲਾਉਂਗਾ, ਉਹਨਾਂ ਨਾਅਰਿਆਂ ਦਾ ਜ਼ੋਰ ਨਾਲ ਜਵਾਬ ਦਿਓ। ਆਜ਼ਾਦ ਕਿਸਾਨ ਕਮੇਟੀ ਦੁਆਬਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟ ਘਰਾਣੇ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟ ਘਰਾਣੇ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਰੇ ਆਏ ਕਿਸਾਨਾਂ ਦਾ ਬਹੁਤ ਬਹੁਤ ਧੰਨਵਾਦ। ਅਜੇ ਸੁਣ ਲਓ ਗੱਲ, ਸਾਰੇ ਝੰਡੇ ਇਕੱਠੇ ਕਰਨੇ ਆ, ਸਾਰਿਆਂ ਦੇ ਕੋਲ ਜਿਹੜੇ ਹੈਗੇ ਆ ਉਹ ਝੰਡੇ ਇੱਕ ਥਾਂ ਇਕੱਠੇ ਕਰ ਦਿਓ ਤੇ ਸਾਰੀਆਂ ਦਰੀਆਂ ਜਿਹੜੀਆਂ ਝਾੜ ਕੇ ਇਹ ਇਕੱਠੀਆਂ ਕਰਨੀਆਂ, ਤਹਿ ਲਾਉਣੀਆਂ। ਉਹਦੇ ਬਾਅਦ ਆਪਾਂ ਸਾਰਿਆਂ ਨੇ ਜਾਣਾ। ਜਿਹੜੇ ਆਜ਼ਾਦ ਕਿਸਾਨ ਕਮੇਟੀ ਦੇ ਜਿਹੜੇ ਵਰਕਰ ਆ ਤੇ ਆਗੂ ਆ, ਉਹ ਇਹ ਕੰਮ ਕਰਨਗੇ। ਸਾਰੇ ਇਕੱਠੇ ਹੋ ਕੇ ਕਰਕੇ ਕਿਸੇ ਨੇ ਉਹਨਾਂ ਟਾਈਮ ਜਾਣ ਦੀ ਕੋਸ਼ਿਸ਼ ਨਹੀਂ ਕਰਨੀ। ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੈਅ ਕਰਨਗੀਆਂ, ਅਸੀਂ ਉਹਨਾਂ ਨੂੰ ਸਾਰੇ ਨੂੰ ਪ੍ਰੋਗਰਾਮ ਨੂੰ ਕਾਮਯਾਬ ਕਰਾਂਗੇ, ਉਹਨੂੰ ਨੇਪਰੇ ਚਾੜਾਂਗੇ। ਅੱਜ ਤੱਕ ਦੀ ਕਾਲ ਸੀ, ਅਸੀਂ ਇਹਨੂੰ ਸਫਲਤਾਪੂਰਵਕ ਜਿਹੜਾ ਉਹ ਕਾਮਯਾਬ ਕੀਤਾ।
ਕੋਈ ਇਨਫੋਰਮੇਸ਼ਨ ਆਈ ਉੱਥੋਂ?
ਨਹੀਂ, ਅਜੇ ਕੋਈ ਇਨਫੋਰਮੇਸ਼ਨ ਨਹੀਂ ਆਈ, ਇੰਨਾ ਸੱਦਾ ਸੀ, ਅਸੀਂ ਇਹਨੂੰ ਇੰਪਲੀਮੈਂਟ ਕਰ ਲਿਆ ਲੱਗ। ਹਾਂਜੀ, ਧੰਨਵਾਦ ਜੀ।
ਇਸ ਤੋਂ ਬਾਅਦ ਵੀ ਅੱਗੇ ਕੋਈ ਧਰਨਾ ਵਗੈਰਾ?
ਹਾਂ, ਚੱਲਣਗੇ ਜੀ, ਚੱਲਣਗੇ ਤਾਂ ਹੋਰ ਅਗਲਾ ਵੀ ਐਕਸ਼ਨ ਆ ਸਕਦਾ, ਕੁਝ ਵੀ ਹੋਰ ਹੋ ਸਕਦਾ, ਉਹ ਸਾਰੇ ਕਰਾਂਗੇ। ਸੋ ਸਾਰਿਆਂ ਨੂੰ ਤੁਹਾਡਾ, ਸਾਰੇ ਜਿਹੜੇ ਮੀਡੀਆ ਕਰਮਚਾਰੀ ਤੁਸੀਂ, ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਜ ਦਾ ਬਹੁਤ ਵੱਡਾ ਸਫਲਤਾ ਜਿਹੜੀ ਹੈਗੀ ਇਹ ਬੰਦ ਨੂੰ ਪ੍ਰਾਪਤ ਹੋਈ ਹੈਗੀ ਆ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਅੱਜ ਦੇ ਬੰਦ ਨੂੰ ਦੇਖਦੇ ਹੋਏ?
ਅੱਜ ਪੰਜਾਬ
ਅਸੀਂ ਤਾਂ ਇਹੀ ਕਹਾਂਗੇ ਜੀ ਵੀ ਇਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਜਿਹੜੇ ਸਾਰੇ ਵਪਾਰ ਮੰਡਲ ਵਾਲੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਅਸੀਂ ਆਸ ਕਰਾਂਗੇ ਵੀ ਆਉਣ ਵਾਲੇ ਪ੍ਰੋਗਰਾਮਾਂ ਦਾ ਵੀ ਤੁਸੀਂ ਇਸੇ ਤਰ੍ਹਾਂ ਸਹਿਯੋਗ ਕਰੋਗੇ।
ਤੁਹਾਡਾ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨਾ ਸਾਰਾ ਲੋਕਾਂ ਨੂੰ ਦਿਖਾਇਆ ਇਹ ਸਾਰਾ ਕੁਝ।
ਹਾਂ, ਤੁਹਾਡਾ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਜਿਹੜਾ ਵਾ ਸਾਰੇ ਹੀ ਲੋਕਾਂ ਦਾ ਵੱਲੋਂ ਇਹ ਧੰਨਵਾਦ ਕੀਤਾ ਗਿਆ ਹੈ, ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ, ਇਸ ਬੰਦ ਦੀ ਕਾਲ ਦੇ ਵਿੱਚ ਇਹਨਾਂ ਸਾਰਿਆਂ ਦਾ ਸਾਥ ਦਿੱਤਾ ਹੈ। ਸੋ
ਤੁਸੀਂ ਦੇਖ ਰਹੇ ਹੋ N R S live T V ਦੀ ਵਿਸ਼ੇਸ਼ ਰਿਪੋਰਟ, ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਜੋ ਧਰਨਾ ਸਮਾਪਤ ਕੀਤਾ ਗਿਆ ਆ, ਜੋ ਅੱਜ ਧਰਨਾ ਲਗਾਇਆ ਗਿਆ ਸੀ ਉਹ ਸਮਾਪਤ ਕੀਤਾ ਗਿਆ। ਧੰਨਵਾਦ ਕੀਤਾ ਗਿਆ ਸਾਰੇ ਹੀ ਮੈਂਬਰ ਸਹਿਬਾਨਾਂ ਦਾ ਜਿਨ੍ਹਾਂ ਨੇ ਇਸ ਧਰਨੇ ਵਿੱਚ ਸਾਥ ਦਿੱਤਾ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸੁੱਖ ਸ਼ਾਂਤੀ ਦੇ ਨਾਲ, ਅਮਨ ਸ਼ਾਂਤੀ ਦੇ ਨਾਲ ਇਸ ਧਰਨੇ ਨੂੰ ਮੁਕੰਮਲ ਚਾੜਿਆ। ਤੁਸੀਂ ਦੇਖ ਰਹੇ ਹੋ N R S live T V ਤੇ ਵਿਸ਼ੇਸ਼ ਰਿਪੋਰਟ ਤੁਹਾਨੂੰ ਦਿਖਾ ਰਹੇ ਹੋ ਹੁਸ਼ਿਆਰਪੁਰ ਦੇ ਫਗਵਾੜਾ ਚੌਂਕ, ਜਿੱਥੇ ਕਿ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ ਸੀ, ਉਹ ਧਰਨਾ ਮੁਕੰਮਲ ਹੋ ਚੁੱਕਾ ਆ। ਅਸੀਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਆਵਾਜਾਈ ਖੋਲ੍ਹੀ ਗਈ ਆ ਕਿਸਾਨਾਂ ਵੱਲੋਂ। ਤੁਸੀਂ ਦੇਖ ਸਕਦੇ ਹੋ ਐਨ ਆਰ ਐਸ ਲਾਈਵ ਤੇ ਵਿਸ਼ੇਸ਼ ਰਿਪੋਰਟ। ਐਨ ਆਰ ਐਸ ਲਾਈਵ ਦੀ ਟੀਮ ਫਗਵਾੜਾ ਚੌਂਕ ਦੇ ਵਿੱਚ ਪਹੁੰਚੀ ਹੈ, ਜਿੱਥੇ ਕਿ ਕਿਸਾਨਾਂ ਵੱਲੋਂ ਧਰਨਾ ਸਮਰਪਿਤ ਕੀਤਾ ਸੀ, ਉੱਥੇ ਅੱਜ ਧਰਨੇ ਨੂੰ ਖੋਲ੍ਹਿਆ ਗਿਆ ਆ ਕਿਸਾਨਾਂ ਵੱਲੋਂ। ਤੁਸੀਂ ਦੇਖ ਸਕਦੇ ਹੋ ਵਿਸ਼ੇਸ਼ ਰਿਪੋਰਟ। ਕਿਸਾਨਾਂ ਨੇ ਧੰਨਵਾਦ ਕੀਤਾ ਹੈ ਸਾਰਿਆਂ ਦਾ, ਸਾਰੇ ਜਥੇਬੰਦੀਆਂ ਦਾ ਜਿਨ੍ਹਾਂ ਨੇ ਇਸ ਧਰਨੇ ਨੂੰ ਮੁਕੰਮਲ ਨੇਪਰੇ ਚਾੜ੍ਹਿਆ। ਹੌਲੀ ਹੌਲੀ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਆਵਾਜਾਈ ਜਿਹੜੀ ਆ ਉਹ ਚਾਲੂ ਹੋ ਚੁੱਕੀ ਹੈ। ਤਕਰੀਬਨ ਤਿੰਨ ਸਾਢੇ ਤਿੰਨ ਦਾ ਟਾਈਮ ਹੋ ਚੁੱਕਿਆ ਹੈ, ਜਿੱਥੇ ਕਿ ਕਿਸਾਨਾਂ ਨੇ ਇਹ ਜਿਹੜਾ ਧਰਨਾ ਸੀ ਉਹਦੀ ਸਮਾਪਤੀ ਕਰ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਐਨ ਆਰ ਐਸ ਲਾਈਵ ਤੇ ਵਿਸ਼ੇਸ਼ ਲਾਈਵ ਤਸਵੀਰਾਂ, ਜਿੱਥੇ ਅਸੀਂ ਫਗਵਾੜਾ ਚੌਂਕ ਤੇ ਖੜ੍ਹੇ ਹਾਂ, ਜੋ ਕਿ ਫਗਵਾੜਾ ਰੋਡ ਜਿੱਥੇ ਫਗਵਾੜੇ ਨੂੰ ਜਾ ਰਹੇ ਆ ਆਵਾਜਾਈ ਅਮਾਲਪੁਰ ਰੋਡ। ਤੁਸੀਂ ਦੇਖ ਸਕਦੇ ਹੋ ਜਨ ਪੰਜਾਬੀ ਨਿਊਜ਼ ਤੇ ਵਿਸ਼ੇਸ਼ ਰਿਪੋਰਟ, ਜਨ ਪੰਜਾਬੀ ਨਿਊਜ਼ ਦੀ ਖਾਸ ਰਿਪੋਰਟ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਕਿਸਾਨਾਂ ਵੱਲੋਂ ਧਰਨੇ ਦੀ ਸਮਾਪਤੀ ਕੀਤੀ ਗਈ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਨ ਪੰਜਾਬੀ ਨਿਊਜ਼ ਤੇ ਇਹ ਲਾਈਵ ਤਸਵੀਰਾਂ।
ਤੁਸੀਂ ਦੇਖ ਸਕਦੇ ਹੋ ਫਗਵਾੜਾ ਚੌਂਕ ਦੀਆਂ ਇਹ ਤਸਵੀਰਾਂ, ਜਿੱਥੇ ਕਿ ਧਰਨੇ ਨੂੰ ਸਮਾਪਤ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕੁਝ ਲਾਈਵ ਤਸਵੀਰਾਂ, ਜਿੱਥੇ ਕਿ ਧਰਨੇ ਨੂੰ ਸਮਾਪਤ ਕੀਤਾ ਗਿਆ ਕਿਸਾਨਾਂ ਵੱਲੋਂ। ਆਵਾਜਾਈ ਚੱਲ ਪਈ ਹੈ ਜਿੱਥੇ ਫਗਵਾੜਾ ਚੌਂਕ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹੁਸ਼ਿਆਰਪੁਰ ਦੇ ਫਗਵਾੜਾ ਚੌਂਕ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਧਰਨੇ ਦੀ ਸਮਾਪਤੀ ਕੀਤੀ ਗਈ ਹੈ ਕਿਸਾਨਾਂ ਵੱਲੋਂ। ਤੁਸੀਂ ਦੇਖ ਸਕਦੇ ਹੋ ਹੁਸ਼ਿਆਰਪੁਰ ਦੇ ਫਗਵਾੜਾ ਚੌਂਕ ਤੋਂ ਇਹ, ਜਿੱਥੇ ਕਿ ਕਿਸਾਨਾਂ ਵੱਲੋਂ ਧਰਨਾ ਸਮਾਪਤ ਕੀਤਾ ਗਿਆ ਆ। ਤੁਸੀਂ ਦੇਖ ਸਕਦੇ ਹੋ ਜਨ ਪੰਜਾਬੀ ਨਿਊਜ਼ ਦੇ ਨਾਲ ਲਾਈਵ ਤਸਵੀਰਾਂ, ਕਿਸਾਨਾਂ ਵੱਲੋਂ ਧਰਨੇ ਦੀ ਸਮਾਪਤੀ ਕੀਤੀ ਗਈ ਹੈ। N R S live ਤੇ ਵਿਸ਼ੇਸ਼ ਰਿਪੋਰਟ ਤੁਸੀਂ ਦੇਖ ਸਕਦੇ ਹੋ, ਕਿਸਾਨਾਂ ਵੱਲੋਂ ਧਰਨੇ ਦੀ ਸਮਾਪਤੀ ਕੀਤੀ ਗਈ ਆ। ਇਸ ਦੇ ਨਾਲ ਆਪਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਆਵਾਜਾਈ ਚੱਲ ਪਈ ਆ, ਕਿਉਂਕਿ ਇਹ ਚੰਡੀਗੜ੍ਹ ਨੂੰ ਜਾਣ ਵਾਲਾ ਰੋਡ ਜੋ ਸਵੇਰ ਤੋਂ ਬੰਦ ਸੀਗਾ, ਇਹ ਇਹਦੀ ਆਵਾਜਾਈ ਖੁੱਲ੍ਹ ਚੁੱਕੀ ਆ। ਤੁਸੀਂ ਦੇਖ ਸਕਦੇ ਹੋ N R S live ਦੇ ਮਾਧਿਅਮ ਰਾਹੀਂ ਇਹ ਜੋ ਕਿ ਫਗਵਾੜਾ ਚੌਂਕ ਦੀਆਂ ਤਸਵੀਰਾਂ ਇਹ ਤੁਸੀਂ ਦੇਖ ਸਕਦੇ ਹੋ। ਕਿਸਾਨਾਂ ਨੇ ਧਰਨਾ ਸਮਾਪਤ ਕਰ ਦਿੱਤਾ ਗਿਆ। ਪੁਲਿਸ ਮੁਲਾਜ਼ਮਾਂ ਨੇ ਵੀ ਬਹੁਤ।